ਉਹਨਾਂ ਨਾਲ ਅੱਜ ਅਸੀਂ ਬੜੇ ਗੰਭੀਰ ਮੁੱਦੇ ਤੇ ਗੱਲ ਕਰਾਂਗੇ, ਜੋ ਕਿ ਹੈ ਸਾਡੇ ਪੰਜਾਬ ਦੇ ਪਾਣੀਆਂ ਦਾ ਮੁੱਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਨਹਿਰੀ ਪਟਵਾਰੀਆਂ ਉੱਪਰ ਦਬਾਅ ਪਾਇਆ ਜਾ ਰਿਹਾ ਕਿ ਸਾਨੂੰ ਪੂਰਨ ਤੌਰ ਤੇ ਲਿਖ ਕੇ ਦਿਓ ਕਿ ਜੀ ਹਰ ਫੀਲਡ ਦੇ ਵਿੱਚ, ਹਰ ਪੈਲੀ 'ਚ ਅਸੀਂ ਪਾਣੀ ਪਹੁੰਚਾ ਦਿੱਤਾ। ਤੇ ਪਾਣੀ ਮਾਝੇ ਦੇ ਹਾਲਾਤ ਵੱਖਰੇ ਨੇ, ਮਾਝੇ ਦੇ ਵੱਖਰੇ ਨੇ। ਇਸ ਸੰਬੰਧੀ ਅਸੀਂ ਚਰਨਜੀਤ ਨਾਲ ਪਹੁੰਚੇ ਹਾਂ, ਕਿਉਂਕਿ ਕਿਸਾਨ ਨੇ, ਕਿਸਾਨੀ ਦਰਦ ਰੱਖਦੇ ਨੇ ਔਰ ਸੂਝਵਾਨ ਲੀਡਰ ਨੇ। ਇਸ ਮਸਲੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਹੱਦ ਤਾਂ ਉਦੋਂ ਹੋ ਗਈ ਕਿ ਜਿਹੜਾ ਉਹ ਪਟਵਾਰੀ ਆ, ਠੀਕ ਹੈ ਜੀ, ਜਸਕਰਨ ਸਿੰਘ, ਉਹਨੇ ਜੇ ਪੱਖਪਾਤ ਨਹੀਂ ਕੀਤਾ, ਕਹਿੰਦਾ ਕਿ ਭਾਜੀ ਮੇਰੀ ਨੌਕਰੀ ਦਾ ਸਵਾਲ ਆ, ਮੈਂ ਪੰਜਾਬ ਨਾਲ ਕਿੱਦਾਂ ਗੱਦਾਰੀ ਕਰ ਲਾਂ, ਪਾਣੀ ਸਾਡੇ ਕੋਲੇ ਹੈ ਹੀ ਨਹੀਂਗਾ ਤੇ ਮੈਂ ਕਿਵੇਂ ਰਿਪੋਰਟ ਬਣਾ ਕੇ ਦੇ ਸਕਦਾ। ਤੇ ਵੇਖੋ ਜੀ, ਜੇ ਉਹਨੂੰ ਐਕਚੁਅਲੀ ਟੌਰਚਰ, ਮੈਂਟਲੀ ਟੌਰਚਰ ਕੀਤਾ ਜਾ ਰਿਹਾ, ਬਦਲੀ ਕਰਕੇ ਇੱਥੇ ਪਠਾਨਕੋਟ ਲਾਤਾ, ਤੇ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਕਹਿੰਦਾ ਜਿਹੜਾ ਬੰਦਾ ਸੱਚਾ ਪੰਜਾਬ ਦੇ ਨਾਲ ਖੜਦਾ, ਅਸੀਂ ਉਹਦੇ ਨਾਲ ਹਿੱਕ ਠੋਕ ਕੇ ਖੜਾਂਗੇ। ਜਿੱਥੇ ਉਹਨੂੰ ਸਾਡੀ ਲੋੜ ਆ ਖੜਾਂਗੇ, ਸਰਕਾਰ ਦੀ ਇੱਟ ਨਾਲ ਇੱਟ ਵਜਾ ਦਿਆਂਗੇ ਜੇ ਸਾਨੂੰ ਲੋੜ ਪਊ। ਜੇ ਉਹਦੇ ਤੇ ਕੋਈ ਵੀ ਆਂਚ ਆਉਂਦੀ ਆ ਜਸਕਰਨ ਸਿੰਘ ਪਟਵਾਰੀ ਤੇ, ਜੋ ਪੰਜਾਬ ਪ੍ਰਧਾਨ ਆ ਪਟਵਾਰੀ ਯੂਨੀਅਨ ਦਾ, ਜੇ ਉੱਤੇ ਕੋਈ ਆਂਚ ਆਉਂਦੀ, ਅਸੀਂ ਉਹਦੇ ਨਾਲ ਬਿਲਕੁਲ ਠੋਕ ਕੇ ਖੜੇ ਆ। ਇਹ ਸਰਕਾਰ ਬਾਜ ਆਵੇ। ਜੋ ਪੁਰਾਣੀਆਂ ਸਰਕਾਰਾਂ ਕਾਗਜ਼ਾਂ ਦੇ ਵਿੱਚ ਕਰਕੇ ਮੀਡੀਆ ਚੈਨਲ ਜੇ ਸੋਸ਼ਲ ਮੀਡੀਆ ਖਰੀਦ ਕੇ ਲੋਕਾਂ ਨੂੰ ਗਲਤ ਵਿਖਾ ਕੇ ਵੋਟਾਂ ਲੈ ਜਾਂਦੇ ਸੀ, ਇਹਨਾਂ ਨੂੰ ਐਮਪੀ ਚੋਣ ਤੋਂ ਜਿਹੜਾ ਸਬਕ ਲੈ ਲੈਣਾ ਚਾਹੀਦਾ ਵੀ ਲੋਕ ਇੰਨੇ ਜਾਗਰੂਕ ਆ, ਤੁਸੀਂ ਵੀ ਉਹ ਕੰਮ ਚੈਨਲ ਖਰੀਦ ਕੇ ਕਰ ਲਏ। ਜੇ ਉਹਨਾਂ ਕੰਮਾਂ ਤੇ ਬਾਜ ਨਾ ਆਏ ਤੇ ਗਾਂਹ ਆਉਣ ਵਾਲਾ ਭਵਿੱਖ ਤੁਹਾਡਾ ਬਿਲਕੁਲ ਖਤਮ ਆ। ਉਹ ਤੁਸੀਂ ਹੁਣ ਤੋਂ ਹੀ ਖਤਮ ਸਮਝੋ। ਜੇ ਬੰਦੇ ਦੇ ਪੁੱਤਾਂ ਵਾਂਗ ਗਰਾਊਂਡ ਤੇ ਆਣ ਕੇ ਕੰਮ ਕਰੋਗੇ, ਗਰਾਊਂਡ ਰਿਪੋਰਟਾਂ ਗਰਾਊਂਡ ਤੇ ਫਿਰ ਕੇ ਬਣਨਗੀਆਂ ਤੇ ਫੇਰ ਹੀ ਕੋਈ ਹੱਲ ਹੋਊਗਾ। ਜੇ ਕਾਗਜ਼ਾਂ 'ਚ ਬਣਾਉਣ ਦਾ ਕੋਈ ਹੱਲ ਨਹੀਂ ਹੋਊ।
ਠੀਕ। ਤੇ ਜਿਹੜਾ ਪਟਵਾਰੀ ਇੱਕ ਇਹਨਾਂ ਦਾ ਹੈਗਾ ਆ ਵੀਰ, ਪੰਜਾਬ ਪ੍ਰਧਾਨ ਆ, ਉਹਨੇ ਨਹੀਂ ਬਣਾ ਕੇ ਦਿੱਤੀ ਰਿਪੋਰਟ ਜਾਂ 82% ਜਾਂ 89% ਦੀ ਰਿਪੋਰਟ ਦਿੱਤੀ ਹੈ ਤੇ ਉਹਨੂੰ ਸਸਪੈਂਡ ਕਰਕੇ ਪਠਾਨਕੋਟ ਲਾਇਆ ਗਿਆ। ਤੇ ਗੱਲ ਤਾਂ ਸਾਰੀ ਪੰਜਾਬ ਦੇ ਪਾਣੀਆਂ ਦੀ ਹੈ।
ਭਾਈ, ਜਿਹੜੀ ਵੀ ਸਰਕਾਰਾਂ ਆਉਂਦੀਆਂ, ਸਾਰੀਆਂ ਕਾਗਜ਼ਾਂ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਤਿਆਰ ਕਰਕੇ ਕਾਗਜ਼ਾਂ 'ਚ ਹੀ ਲੋਕਾਂ ਨੂੰ ਦੇ ਦਿੰਦੀਆਂ। ਅੱਜ ਤੱਕ ਕੋਈ ਵੀ ਸਰਕਾਰ ਗਰਾਊਂਡ ਤੇ ਆਣ ਕੇ ਕੁਝ ਨਹੀਂ ਕੀਤਾ। ਇਹਨਾਂ ਸਰਕਾਰਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਗਰਾਊਂਡ ਰਿਪੋਰਟ ਆ, ਗਰਾਊਂਡ ਲੈਵਲ ਤੇ ਆਣ ਕੇ ਬਣਾਓ ਤੇ ਫੇਰ ਹੀ ਲੋਕਾਂ ਦਾ ਭਲਾ ਹੋ ਸਕਦਾ। ਜੇ ਤੁਸੀਂ ਕਾਗਜ਼ਾਂ 'ਚ ਬਣਾ ਕੇ ਚੈਨਲਾਂ ਦੇ ਉੱਤੇ ਵਿਖਾ ਕੇ ਇੱਕ ਦੂਜੇ ਨੂੰ ਗੁੰਮਰਾਹ ਕਰੋਗੇ, ਹੁਣ ਉਹ ਲੋਕ ਗੁੰਮਰਾਹ ਹੋਣ ਵਾਲੇ ਨਹੀਂ। ਕਿ ਉਹ ਤੁਸੀਂ ਵੇਖ ਹੀ ਲਿਆ ਐਮਪੀ ਇਲੈਕਸ਼ਨ ਦੇ ਵਿੱਚ ਕੀ ਹਾਲਾਤ ਹੋਏ ਤੁਹਾਡੇ। ਜੇ ਅੱਜ ਵੀ ਤੁਸੀਂ ਇਹ ਕਾਗਜ਼ਾਂ ਦੇ ਵਿੱਚ ਪਟਵਾਰੀਆਂ ਤੇ ਦਬਾਅ ਪਾ ਕੇ ਡਾਇਰੈਕਟਰ ਰਾਹੀਂ, ਕ੍ਰਿਸ਼ਨ ਕੁਮਾਰ ਰਾਹੀਂ, ਮੈਂ ਤਾਂ ਕ੍ਰਿਸ਼ਨ ਕੁਮਾਰ ਨੇ ਪਹਿਲਾਂ ਐਜੂਕੇਸ਼ਨ ਦਾ ਬੇੜਾ ਗਰਕ ਕੀਤਾ ਵੀ ਕਿਸੇ ਨੂੰ ਫੇਲ ਨਹੀਂ ਕਰਨਾ ਪੰਜਵੀਂ ਤੱਕ ਜਾਂ ਅੱਠਵੀਂ ਤੱਕ। ਹੁਣ ਇਹ ਨਹਿਰੀ ਸਿਸਟਮ ਦਾ ਵੀ ਬੇੜਾ ਗਰਕ ਕਰ ਰਿਹਾ, ਮੁੜ ਕੇ ਮਾਈਨਿੰਗ ਦਾ, ਐਜੂਕੇਸ਼ਨ ਤੋਂ ਬਾਅਦ ਮਾਈਨਿੰਗ ਦਾ ਬੇੜਾ ਗਰਕ ਕ੍ਰਿਸ਼ਨ ਕੁਮਾਰ ਨੇ ਕੀਤਾ। ਅੱਜ ਤੁਸੀਂ ਇਹਨੂੰ ਮਾਈ ਨਹਿਰੀ ਆਪਣਾ ਜਿਹੜਾ ਲਾਇਆ ਤੁਸੀਂ ਸਿੰਚਾਈ ਦੇ ਟਰੈਕਟਰ ਲਾਤਾ, ਇਹਦਾ ਵੀ ਬੇੜਾ ਗਰਕ ਕਰਕੇ ਰੱਖ ਦੇਣਾ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਹਮੇਸ਼ਾ ਹੀ ਕੋਈ ਜਿਹੜੀ ਗਰਾਊਂਡ ਰਿਪੋਰਟ ਆ, ਗਰਾਊਂਡ ਤੇ ਆਣ ਕੇ ਬਣਾਓ ਤੇ ਫੇਰ ਹੀ ਆ। ਕਾਗਜ਼ਾਂ 'ਚ ਬਣਾਇਆ ਜਾਂ ਲਿਖਤੀ ਪੜ੍ਹਤੀ ਸਾਰੇ ਕੰਮ ਕੀਤਿਆਂ ਕਦੀ ਨਹੀਂ ਹੱਲ ਹੋਣੇ। ਤੇ ਲੋਕ ਅੱਜ ਕੱਲ੍ਹ ਹਰ ਇਨਸਾਨ, ਹਰ ਬੰਦਾ ਸਰਕਾਰ ਦੀਆਂ ਹਰ ਪੁਰਾਣੀਆਂ ਚਾਲਾਂ ਨੂੰ ਜਾਣਦਾ। ਤੁਸੀਂ ਵੀ ਉਹਨਾਂ ਚਾਲਾਂ ਦੇ ਉੱਤੇ ਚੱਲ ਪਏ ਜਿਹੜੀਆਂ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਅਕਾਲੀ ਦਲ ਦੇ ਵਿੱਚ। ਮੈਂ ਤਾਂ ਜੀ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਦੂਜਾ ਤੁਹਾਡਾ ਧੰਨਵਾਦ ਕਰਦਾ ਜਿਹੜੇ ਜਾਗਦੀ ਜ਼ਮੀਰ ਵਾਲੇ ਜੇ। ਇਹ ਜਾਗਦੀ ਜ਼ਮੀਰ ਵਾਲੇ ਇਨਸਾਨ ਪੰਜਾਬ ਦੇ ਹੱਕ ਦੀ ਗੱਲ ਕਰ ਸਕਦੇ ਆ, ਪਰ ਜਿੱਥੇ ਕਿਤੇ ਮੀਡੀਆ ਨਾਲ ਕੋਈ ਧੱਕਾ ਹੁੰਦਾ, ਜਿਹੜਾ ਜਾਗਦੀ ਜ਼ਮੀਰ ਵਾਲਾ, ਕੋਈ ਦੱਲਾ ਨਹੀਂ, ਜਿਹੜਾ ਜਾਗਦੀ ਜ਼ਮੀਰ ਵਾਲਾ ਕੋਈ ਚੈਨਲ ਆ ਜੇ ਕੋਈ ਮੀਡੀਆ ਵਾਲਾ, ਉਹਦੇ ਨਾਲ ਧੱਕਾ ਆਊ, ਉਹਦੇ ਨਾਲ ਵੀ ਖੜਾਂਗੇ, ਡਟ ਕੇ ਖੜਾਂਗੇ, ਹਿੱਕ ਡਾਹ ਕੇ ਖੜਾਂਗੇ ਅਗਾੜੀ। ਇਸ ਕਰਕੇ ਭਰਾਓ, ਤੁਹਾਡਾ ਬਹੁਤ ਬਹੁਤ ਤੁਹਾਡੇ ਚੈਨਲ ਦਾ, ਤੁਹਾਡਾ ਸਰਦਾਰ ਹੀਰਾ ਸਿੰਘ ਤਲਵੰਡੀ ਦਾ ਧੰਨਵਾਦ ਆ, ਜਿਹੜਾ ਜਾਗਦੀ ਜ਼ਮੀਰ ਨਾਲ ਪੰਜਾਬ ਦੇ ਹੱਕ ਦੀ ਗੱਲ ਕਰ ਰਿਹਾ। ਨਹੀਂ ਤਾਂ ਸਾਰੇ ਸਰਕਾਰਾਂ ਦੇ ਦੱਲੇ ਬਣ ਕੇ ਹੀ ਰਹਿ ਗਏ, ਉਹ ਲੁਕਣ ਮੀਚੀ ਖੇਡੀ ਜਾਂਦੇ ਆ, ਕੋਈ ਪੰਜਾਬ ਦੇ ਹੱਕ ਦੇ ਵਿੱਚ ਆਵਾਜ਼ ਉਠਾਉਣ ਨੂੰ ਤਿਆਰ ਨਹੀਂ।
ਹਾਂਜੀ, ਹੁਣੇ ਆਪਾਂ ਗੱਲ ਕੀਤੀ ਜੀ ਸਾਡੇ ਮਾਨਯੋਗ ਚਰਨਜੀਤ ਸਿੰਘ ਗਾਲਬ ਦੇ ਨਾਲ। ਬੜਾ ਗੰਭੀਰ ਮੁੱਦਾ ਸੀਗਾ ਪੰਜਾਬ ਦੇ ਪਾਣੀਆਂ ਦਾ ਮਸਲਾ, ਕਿ ਉਹਨਾਂ ਵੱਲੋਂ ਸੋਹਣੀ ਗੱਲ ਸਭ ਤੋਂ ਵੱਧ ਇਹ ਕਹੀ ਗਈ ਕਿ ਪੰਜਾਬ ਨੂੰ ਪਿਆਰ ਕਰਨ ਵਾਲਾ ਕੋਈ ਵੀ ਇਨਸਾਨ ਜਿਹੜਾ ਪੰਜਾਬ ਦੇ ਹੱਕਾਂ ਦੀ ਰਾਖੀ ਵਾਸਤੇ ਲੜਦਾ, ਅਸੀਂ ਉਹਦੇ ਨਾਲ ਖੜ੍ਹੇ ਹਾਂ। ਉਹਨਾਂ ਆਪਣਾ ਫੋਨ ਨੰਬਰ ਵੀ ਬੋਲਤਾ ਤੇ ਉਹਨਾਂ ਇਹੋ ਗੱਲ, ਚਲੋ ਸਾਡਾ ਚੈਨਲ ਦਾ ਧੰਨਵਾਦ ਵੀ ਕੀਤਾ ਕਿ ਇਹ ਸਾਡਾ ਫਰਜ਼ ਆ। ਤੇ ਮੈਂ ਬਾਕੀ ਪੱਤਰਕਾਰਾਂ ਨੂੰ ਅਪੀਲ ਕਰੂੰਗਾ ਕਿ ਵੀਰ ਜੀ, ਸ਼ੋਹਰਤ ਕਮਾਓ, ਦੌਲਤ ਵੀ ਕਮਾਓ, ਪਰ ਸੱਚੀ ਕਮਾਓ। ਗੱਲ ਪੰਜਾਬ ਨਾਲ ਧੱਕਾ ਹੋਣ ਡਿਆ ਤੇ ਉੱਥੇ ਖੜੋ। ਤੇ ਗਾਲਬ ਸਾਹਿਬ ਤੋਂ ਅਸੀਂ ਵੀ ਦੁਬਾਰਾ ਕਹਿੰਦੇ ਕਿ ਸਰ, ਪਤਾ ਕੀ ਗੱਲ ਹੈ ਜੀ, ਜੇ ਤੁਸੀਂ ਕਹਿ ਦਿੰਦੇ ਆ ਕੁਝ ਪੱਤਰਕਾਰਾਂ ਨੂੰ, ਕਈ ਵਾਰੀ ਉਹਨਾਂ ਤੇ ਦਬਾਅ ਹੀ ਇੰਨਾ ਪਾ ਦਿੱਤਾ ਜਾਂਦਾ ਕਿ ਉਹ ਵਿਚਾਰੇ ਕਰਨ ਕੀ। ਤੇ ਤੁਹਾਡਾ ਧੰਨਵਾਦ ਹੈ ਵੀ ਜਦ ਤੁਸੀਂ ਇਹ ਗੱਲ ਕਹੀ ਆ ਕਿ ਅਸੀਂ ਉਹ ਮੀਡੀਆ ਦੇ ਨਾਲ ਵੀ ਖੜਾਂਗੇ, ਤੇ ਆਸ ਕਰਦੇ ਹਾਂ ਕਿ ਜੋ ਗਾਲਬ ਸਾਹਿਬ ਨੇ ਗੱਲ ਕਹੀ ਆ, ਉਹ ਉਹ ਤੋਂ ਪੂਰੀ ਉਤਰਨਗੇ, ਤੇ ਜੇ ਨਾ ਪੂਰੇ ਉਤਰਨਗੇ ਤੇ ਮੈਂ ਤੇ ਇੱਥੇ ਹੀ ਆ ਜੀ, ਤੇ ਨਾ ਇਹ ਮੇਰੇ ਤੋਂ ਦੂਰ ਨੇ, ਫੇਰ ਆ ਕੇ ਪੁੱਛ ਲਾਂਗੇ ਵੀ ਗਾਲਬ ਸਾਹਿਬ ਅੱਜ ਕੀ ਕਰਤਾ।
ਪੂਰੇ ਉਤਰਾਂਗੇ।
ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ। ਮੈਂ ਤੁਹਾਡਾ ਛੋਟਾ ਵੀਰ ਜੀ ਪੱਤਰਕਾਰ ਹੀਰਾ ਸਿੰਘ ਤਲਵੰਡੀ।